ਪ੍ਰਾਈਮ ਮਿਨਿਸਟਰ ਸਾਹਿਬ ਦਾ ਜਿਹੜਾ ਦੌਰੇ ਦਾ ਇਨਫੋਰਮੇਸ਼ਨ ਆਈ ਹੈ, 23 ਤਰੀਕ ਨੂੰ ਪਟਿਆਲੇ ਰੈਲੀ ਕਰਨਗੇ, 24 ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਗੁਰਦਾਸਪੁਰ ਪਹਿਲਾਂ ਤੇ ਉਹਦੇ ਬਾਅਦ ਜਲੰਧਰ ਦੀ ਰੈਲੀ ਦਾ ਪ੍ਰੋਗਰਾਮ ਉਹਨਾਂ ਦਾ ਹੈਗਾ। ਟਾਈਮਿੰਗਸ ਐਗਜ਼ੈਕਟ ਕਿੱਥੇ ਮੈਂ ਜਿਹੜਾ ਦੱਸ ਰਿਹਾ, ਪਟਿਆਲਾ ਲੋਕ ਸਭਾ ਕਨਸਟੀਚੁਐਂਸੀ ਦੀ ਗੱਲ ਕਰ ਰਿਹਾ, ਗੁਰਦਾਸਪੁਰ ਲੋਕ ਸਭਾ ਕਨਸਟੀਚੁਐਂਸੀ, ਜਲੰਧਰ ਲੋਕ ਸਭਾ, ਕਿੱਥੇ ਪਾਰਟਿਕੂਲਰ ਰੈਲੀ ਹੋਊਗੀ ਉਹ ਅੱਜ ਡਿਸਾਈਡ ਕਰਕੇ ਉਹ ਵੀ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਜਾਊਗਾ। Sir, thank you.
ਤੇ ਇਸ ਦੇ ਵਿੱਚ ਕਿਆ ਕਿਸਾਨਾਂ ਵਾਲਾ ਚੈਲੰਜ ਤਾਂ ਨਹੀਂ ਹੈ? ਕਿਉਂਕਿ ਪਿਛਲੀ ਵਾਰ ਜੋ ਹੋਇਆ ਸੀ, ਜਦੋਂ ਚੜੂਨੀ
ਦੇਖੋ ਸਭ, ਮੈਂ ਸਮਝਦਾ ਕਿਸਾਨਾਂ ਦੇ ਮੁੱਦੇ ਵੀ ਮੈਂ ਦੱਸ ਰਿਹਾ, ਕਿਸਾਨ ਜਿਹੜੇ ਹੈ, ਕਿਸਾਨ ਗਾਰੰਟੀ ਮੰਗ ਰਹੇ ਹੈ, ਗਾਰੰਟੀ ਦਾਣਾ ਦਾਣਾ ਐਮਐਸਪੀ ਤੇ ਚੱਕਿਆ ਜਾ ਰਿਹਾ ਸਭ। ਆਮਦਨ ਡਬਲ ਕਰਨ ਦੀ ਗੱਲ ਸੀਗੀ, ਜਿਹੜਾ ਇਨਕਾ ਪਰਚੇਜ਼ ਹੋਈ ਹੈ ਟੋਟਲ ਮੈਂ ਦੱਸਿਆ ਵੀ 10 ਸਾਲ ਪਹਿਲਾਂ 32,000 ਕਰੋੜ ਦੀ ਸੀਗੀ, ਹੁਣ 70,000 ਕਰੋੜ ਤੋਂ ਅੱਗੇ ਨਿਕਲ ਚੁੱਕੀ ਹੈ। ਉਹ ਸਾਰੀਆਂ ਡਿਮਾਂਡਸ ਹੋ ਗਈਆਂ, ਪਰ ਫਿਰ ਉੱਥੇ ਗੱਲ ਆ ਜਾਂਦੀ ਹੈ ਵੀ ਆਹ ਜਿਹੜੇ ਫੈਸਲੇ ਹੋਣੇ ਆ, ਕਿਉਂਕਿ ਉਹਨਾਂ ਨੇ ਹੁਣ ਆਪਣਾ ਏਜੰਡਾ ਹੋਰ ਬਰੋਡ ਕਰਤਾ, ਉਹ ਕਿਤੇ WTO ਦੀ ਗੱਲ ਕਰ ਰਹੇ ਹੈ, ਕਿਤੇ ਮਿਨੀਮਮ ਵੇਜ ਦੀ ਦਿਹਾੜੀ ਦੀ ਗੱਲ ਕਰੀ ਜਾਂਦੇ ਹੈ। ਦਿਹਾੜੀ ਵਾਲੀ ਗੱਲ ਤਾਂ ਪਤਾ ਨਹੀਂ ਕਿਹੜੇ ਕਿਸ ਲੋਕਾਂ ਨੇ ਉਹਨਾਂ ਨੂੰ ਰਾਹ ਪਾਤਾ, ਉਹ ਤਾਂ ਸਟੇਟ ਸਬਜੈਕਟ ਹੈ, ਇੱਥੇ ਕਰਨੀ ਚਾਹੀਦੀ ਸੀ, ਪਰ ਉਹ ਇੱਕ ਨੈਰੇਟਿਵ ਕੋ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਉਸ ਤੋਂ ਲੋਕਾਂ ਨੂੰ, ਕਿਸਾਨਾਂ ਨੂੰ ਗੁੰਮਰਾਹ ਨਾ ਕਰਨ, ਮੁੱਦਿਆਂ ਤੇ ਗੱਲ ਕਰਨ। ਪ੍ਰਧਾਨ ਮੰਤਰੀ ਤਾਂ ਪੂਰੀ ਤਰ੍ਹਾਂ ਸੁਹਿਰਦ ਹੈ, ਤਿੰਨ ਸਾਡੇ ਮੰਤਰੀ ਵੀ ਇੱਥੇ ਆ ਕੇ ਗੱਲ ਕਰਕੇ ਗਏ ਹੈ। ਸੋ ਬੀਜੇਪੀ ਕਿਸਾਨਾਂ ਦੇ ਜਾਂ ਹਰ ਵਰਗ ਦੇ ਮੁੱਦਿਆਂ ਨੂੰ ਸੁਲਝਾਉਣ ਦੇ ਵਾਸਤੇ ਹਰ ਸਮੇਂ ਤਤਪਰ।
ਪ੍ਰਧਾਨ ਮੰਤਰੀ ਉਹਨਾਂ ਦਾ ਵਿਰੋਧ ਕਰਨ ਦੀ ਤਿਆਰੀ 'ਚ ਕਿਸਾਨ ਹੋਣਗੇ ਜੀ ਸਾਹਿਬ।
ਸੋ ਦੇਖੋ, ਵਿਰੋਧ ਕਰਨਾ ਲੋਕਤਾਂਤਰਿਕ ਤਰੀਕੇ 'ਚ ਹਰ ਕਿਸੇ ਦਾ ਅਧਿਕਾਰ ਹੈ, ਕੋਈ ਕਿਸੇ ਨੂੰ ਨਹੀਂ ਰੋਕਦਾ। ਪਰ ਮੈਂ ਫੇਰ ਦੁਹਰਾਊਂਗਾ, ਜਿਸ ਤਰ੍ਹਾਂ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਝੀ ਸਾਜ਼ਿਸ਼ ਕੀਤੀ ਜਾ ਰਹੀ ਹੈ।